ਉਹਨਾਂ ਨੇ ਰਾਜ ਭਾਗ ਕਾਇਮ ਕੀਤੀ। ਉਸ ਟਾਈਮ ਸੀ ਜੰਗਾਂ ਯੁੱਧਾਂ ਦਾ ਟਾਈਮ, ਤਾਕਤ ਹਥਿਆਰਾਂ ਦੀ, ਤਲਵਾਰਾਂ ਦੀ, ਜਿਹਦੇ ਹੱਥਾਂ ਡੌਲਿਆਂ ਜਾਨ ਆ ਉਹ ਲੜ ਕੇ ਜਿੱਤ ਪ੍ਰਾਪਤ ਕਰਦਾ ਸੀ। ਹੁਣ ਉਹ ਸਿਸਟਮ ਬਦਲ ਗਿਆ, ਹੁਣ ਡੈਮੋਕ੍ਰੇਸੀ ਦਾ ਆ ਗਿਆ, ਵੋਟਾਂ ਦਾ ਰਾਜ ਆ ਗਿਆ। ਹੁਣ ਵੀ ਦੇਖੋ ਅਸੀਂ ਪੰਜਾਬ ਦੇ, ਜੇ ਸਾਡੀ ਸਰਕਾਰ ਆਪਦੀ ਇੱਥੇ ਖੇਤਰੀ ਪਾਰਟੀ ਹੋਵੇ, ਪੰਜਾਬ ਦੀ ਗੱਲ ਕਰੇ, ਪੰਜਾਬ ਦੇ ਕਿੰਨੇ ਮੁੱਦੇ ਨੇ। ਪਾਣੀਆਂ ਦਾ ਮੁੱਦਾ, ਸਾਥੋਂ ਪਾਣੀ ਸਾਡਾ ਲੈ ਗਏ, ਸਾਨੂੰ ਪਾਣੀ ਵੀ ਖੋਹ ਲਿਆ, ਨਹਿਰਾਂ ਜਿਹੜੇ ਸੂਏ ਕੱਸਿਆਂ ਤੇ ਉਹ ਸਭ ਬੰਦ ਹੋ ਗਏ, ਗਾਹਾਂ ਦਿੱਲੀ ਨੂੰ ਲੈ ਗਏ ਪਾਣੀ, ਨਾ ਹਰਿਆਣੇ ਨੂੰ ਦਿੱਤਾ ਨਾ ਸਾਨੂੰ ਪੰਜਾਬ ਨੂੰ ਦੇ ਰਹੇ ਨੇ, ਸਾਨੂੰ ਲੜਾਈ ਜਾਂਦੇ ਨੇ ਆਪਸ ਵਿੱਚ। ਉਹ ਜੇ ਪਾਣੀ ਸਾਡਾ ਲੈਣਾ, ਸਾਨੂੰ ਉਹਦਾ ਮੁੱਲ ਦਿੱਤਾ ਜਾਵੇ ਪੰਜਾਬ।
ਜੀ।
ਦੂਜਾ ਨੰਬਰ ਸਾਡੀਆਂ ਨੌਕਰੀਆਂ ਪੰਜਾਬ ਦੀਆਂ, ਬਾਹਰਲੇ ਜੇ 100% ਇੱਥੇ 100 ਦੇ ਵਿੱਚੋਂ 10% ਪੰਜਾਬੀ ਰੱਖੇ ਜਾਂਦੇ, ਬਾਕੀ 90% ਦੂਜੇ। ਨੌਕਰੀਆਂ ਤਾਂ ਨੌਕਰੀਆਂ, ਰਾਜ ਸਭਾ ਦੇ ਮੈਂਬਰ 7 ਸੀਗੇ, ਉਹਨਾਂ ਵਿੱਚੋਂ 2 ਪੰਜਾਬ ਦੇ ਨੇ, 5 ਬਾਹਰਲੇ ਆ ਗਏ। ਇਹ ਕਿੱਡਾ ਧੱਕਾ ਪੰਜਾਬ ਦੇ ਨਾਲ। ਕੀ ਗੱਲ, ਪੰਜਾਬ ਦੇ ਵਿੱਚ ਪੜ੍ਹੇ ਲਿਖੇ ਨੌਜਵਾਨ ਨਹੀਂ ਹੈਗੇ? ਉਹਨਾਂ ਨੂੰ ਅਵਸਰ ਦੇਣਾ ਚਾਹੀਦਾ, ਮੌਕਾ ਦੇਣਾ ਚਾਹੀਦਾ ਨੌਜਵਾਨਾਂ ਨੂੰ। ਸਾਡਾ ਪਾਣੀ ਉਹ ਜਿਹੜੇ ਇੱਥੇ ਆ ਕੇ ਸਾਡੇ ਦੂਸਰਾ ਆਪਣੇ ਪੰਜਾਬ ਦੇ ਵਿੱਚ ਆ ਕੇ ਬਾਹਰਲੇ ਬੰਦੇ ਸੂਬਿਆਂ ਦੇ ਇੱਥੇ ਸਾਡੀਆਂ ਜ਼ਮੀਨਾਂ ਖਰੀਦੀ ਜਾਂਦੇ ਨੇ, ਉਹਨਾਂ ਤੇ ਪਾਬੰਦੀ ਲੱਗੇ। ਜਿਵੇਂ ਜੇ ਅਸੀਂ ਹਿਮਾਚਲ ਜਾਈਏ, ਉੱਥੇ ਸਿੱਖਾਂ ਨੂੰ ਪਾਬੰਦੀ ਲਾ ਰੱਖੀ ਇਹਨਾਂ ਨੇ ਕਈ ਸੂਬਿਆਂ ਦੇ ਵਿੱਚ ਵੀ ਇਹ ਜ਼ਮੀਨ ਨਹੀਂ ਖਰੀਦ ਸਕਦੇ। ਸਾਡੇ ਵੀ ਇੱਥੇ ਪਾਬੰਦੀ ਲੱਗਣੀ ਚਾਹੀਦੀ ਹੈ, ਸਾਡੀ ਆਪਦੀ ਸਰਕਾਰ ਆਊ, ਪਾਬੰਦੀ ਲੱਗੂ। ਦੂਸਰਾ ਨੰਬਰ ਬੇਅਦਬੀਆਂ ਦਾ ਜਿਹੜਾ ਮਸਲਾ ਬਹੁਤ ਚਿਰ ਦਾ ਲਟਕਿਆ ਹੋਇਆ, ਉਹ ਵੀ ਹੱਲ ਹੋ ਸਾਡੇ ਸਰਕਾਰ ਆਊ। ਬੰਦੀ ਸਿੰਘ ਨੇ ਜਿਨ੍ਹਾਂ ਨੇ ਸਜ਼ਾਵਾਂ ਪੂਰੀਆਂ ਕਰ ਲਈਆਂ, 15, 20, 20 ਸਾਲ ਉੱਤੋਂ ਦੀ ਹੋ ਗਏ, ਉਹਨਾਂ ਨੂੰ ਵੀ ਅਸੀਂ ਮਤੇ ਪਾ ਕੇ ਬਾਹਰ ਲਿਆ ਸਕਦੇ ਹਾਂ। ਸਾਰਾ ਕੁਝ ਹੋ ਸਕਦਾ ਜੇ ਸਾਡੀ ਆਪਦੀ ਸਰਕਾਰ ਹੋਵੇ। ਖਾਲਸਾ ਰਾਜ ਤਾਂ ਅਸੀਂ ਬਣਾਉਣਾ ਨਾ, ਜਦੋਂ ਸਾਡੇ ਕੋਲ ਤਾਕਤ ਹੋ ਗਈ, ਪੰਜਾਬ ਦੀ ਸਰਕਾਰ ਹੀ ਸਾਡੇ ਕੋਲ ਤਾਕਤ ਹੋ ਗਈ, ਖਾਲਸਾ ਰਾਜ ਤਾਂ ਆਪ ਹੀ ਕਾਇਮ ਹੋ ਗਿਆ। ਖਾਲਸਾ ਰਾਜ ਕਿਹੜਾ ਹੁਣ ਬਾਹਰੋਂ ਆਉਣਾ, ਇੱਥੋਂ ਹੀ ਅਸੀਂ ਪੈਦਾ ਕਰਨੇ ਆ। ਜਿਹੜੇ ਨੌਜਵਾਨ ਨੇ, ਨੌਜਵਾਨ ਪੀੜ੍ਹੀ ਆ, ਉਹ ਬੱਚੇ ਨੇ ਜਿਹੜੇ ਸਾਡੇ ਵੱਧ ਤੋਂ ਵੱਧ ਉਹ ਪੜ੍ਹਨ, ਕੋਈ ਡਾਕਟਰ ਬਣੇ, ਕੋਈ ਇੰਜੀਨੀਅਰ ਬਣੇ, ਕੋਈ ਵੱਡੇ ਉੱਚੇ ਅਹੁਦਿਆਂ ਤੇ ਜੱਜ ਬਣੇ, IPS ਦੇਖੋ ਵੱਡੇ ਆ, ਜੇ ਉਹਨਾਂ ਨੇ ਫਿਰ ਚਲਾਉਣਾ ਤਾਂ ਰਾਜ ਭਾਗ ਉਹਨਾਂ ਹੀ ਨਾ, ਇੱਕ ਬੰਦਾ ਤਾਂ ਨਹੀਂ ਚਲਾ ਸਕਦਾ।
IPS ਅਫਸਰ ਬਣੇ।
ਜੇ ਚੁਣ ਲਿਆ ਸੀ ਉਹ ਤਾਂ ਗਾਹਾਂ ਉਹਨੇ ਆਰਡਰ ਕਰਨੇ ਨੇ, ਜਿਹੜੇ ਹੋਰ ਕਰਨੇ ਤਾਂ ਸਾਰੀ ਕਮਾਂਡ ਉਹਨਾਂ ਦੇ ਸਾਹਮਣੇ, ਸਾਰੀ ਸਿਸਟਮ ਤਾਂ ਚੱਲਦਾ ਕਾਨੂੰਨ ਦੇ ਤਹਿਤ।
ਜੀ ਜੀ ਜੀ।
ਜੇ ਸਾਡੇ ਪੜ੍ਹੇ ਲਿਖੇ ਨਹੀਂ ਆਉਣਗੇ ਤੇ ਪੜ੍ਹਨਗੇ ਨਹੀਂ, ਫਿਰ ਤਾਂ ਦੂਜੇ ਬਾਹਰਲੇ ਸੂਬਿਆਂ ਵਾਲਿਆਂ ਨੇ ਆ ਕੇ ਸਾਡੇ ਇੱਥੇ ਕਾਬਜ਼ ਹੀ ਹੋਣਾ। ਇਸ ਕਰਕੇ ਸਾਨੂੰ ਬਹੁਤ ਜਿਹੜਾ ਹੈਗਾ ਪੰਜਾਬ ਨੂੰ ਕੁਛ ਕਰਨ ਦੀ ਲੋੜ ਆ। ਪਰ ਜਿਹੜੀਆਂ ਸਰਕਾਰਾਂ ਨੇ, ਚਾਹੇ ਕਾਂਗਰਸ ਦੀ ਇੱਥੇ ਰਹਿ ਗਈ, ਬਾਦਲਾਂ ਦੀ ਰਹਿ ਗਈ, ਹੁਣ ਆਪ ਵਾਲੇ ਨੇ, ਭਾਜਪਾ ਵਾਲੇ ਹੈਗੇ ਰਹਿ ਗਏ, ਇਹਨਾਂ ਨੇ ਪੰਜਾਬ ਦਾ ਜਿਹੜਾ ਹੈਗਾ ਸਰਮਾਇਆ ਲੁੱਟਿਆ, ਨੌਜਵਾਨਾਂ ਨੂੰ ਕੋਈ ਨੌਕਰੀ ਨਹੀਂ ਦਿੱਤੀ, ਇਹਨਾਂ ਨੇ ਕਚੁੰਬਰੀ ਕੱਢਿਆ ਪੰਜਾਬ ਦਾ, ਮਾੜਾ ਹੀ ਸੋਚਿਆ, ਮਾੜਾ ਹੀ ਕਰਿਆ ਬਸ।